ਇਤਿਹਾਸਿਕ ਗੁਰਦੁਆਰੇ ਗੁਰਦੁਆਰਾ DukhNivaranSahib ਪਟਿਆਲਾ ਵਿਖੇ SriGuruTeghBahadurJi ਦੀ ਪਾਵਨ ਜੀਵਨ ਯਾਤਰਾ ਤੇ ਜੋ ਇੱਕ ਦਸਤਾਵੇਜ਼, ਇੱਕ ਕਾਫੀ ਟੇਬਲ ਬੁੱਕ, ਜਿਸ ਨੂੰ ਤਕਰੀਬਨ ਦੋ ਸਾਲ ਦੀ ਤਿਆਰੀ ਨਾਲ ਤਿਆਰ ਕੀਤਾ ਗਿਆ ਸੀ, ਉਹ ਅੱਜ ਗੁਰਦੁਆਰਾ DukhNivaranSahib ਲਈ ਗੁਰੂ ਚਰਨੀ ਲਾ ਕੇ ਭੇਂਟ ਕੀਤੀ। ਇਹ ਕਿਤਾਬ ਜਿਹੜੀ ਹੈਗੀ ਆ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਾਵਨ ਜੀਵਨ ਯਾਤਰਾ ਨੂੰ ਦਰਸਾਉਂਦੀ, ਗੁਰੂ ਤੇਗ ਬਹਾਦਰ ਸਾਹਿਬ ਦੇ ਆਉਂਦੇ ਤਿੰਨ ਸੌ ਪੰਜਾਹਵੇਂ ਸ਼ਹਾਦਤੀ ਸਾਲ ਨੂੰ ਸਮਰਪਿਤ ਹੈ। ਔਰ ਇਸ ਜਿਹੜੀ ਪਵਿੱਤਰ ਕਿਤਾਬ ਹੈ, ਨੌਵੇਂ ਪਾਤਸ਼ਾਹ ਦੇ ਜੀਵਨ ਦੇ ਇੱਕ ਸਪਿਰਚੁਅਲ ਸਫ਼ਰ ਨੂੰ, ਪਵਿੱਤਰ ਸਫ਼ਰ ਦਾ ਜੋ ਉਹਨਾਂ ਦਾ ਯਾਤਰਾ ਇਸ ਸੰਸਾਰ ਤੇ ਸੀ, ਜਿੱਥੇ ਜਿੱਥੇ ਵੀ ਗੁਰੂ ਸਾਹਿਬ ਦੇ ਚਰਨ ਛੂਹ ਧਰਤੀ ਦੇ ਇਤਿਹਾਸਿਕ ਗੁਰਦੁਆਰੇ ਸਾਹਿਬਾਨ ਉਹ ਗਏ ਨੇ, ਉਹਨਾਂ ਦੀਆਂ ਤਸਵੀਰਾਂ ਤੇ ਉਹਨਾਂ ਦੀ ਵਿਸੇਖ ਇੱਕ ਸੰਖੇਪ ਨਾਲ ਦਿੱਤਾ ਹੈ। ਖਾਸ ਕਰਕੇ ਗੁਰਦੁਆਰਾ DukhNivaranSahib ਪਟਿਆਲੇ ਦੀ ਇੱਕ ਤਸਵੀਰ ਔਰ ਗੁਰਦੁਆਰਾ DukhNivaranSahib ਦਾ ਜੋ ਇੱਕ ਹਿਸਟਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਜੁੜੀ ਹੈ, ਉਸ ਦਾ ਵੀ ਇੱਕ ਚੈਪਟਰ ਵਿੱਚ ਹੈਗਾ। ਹੱਥ ਜੋੜ ਕੇ ਅਰਦਾਸ ਕਰਦਾ ਗੁਰਦੁਆਰਾ DukhNivaranSahib ਵਿਖੇ ਵੀ ਪਰਮਾਤਮਾ ਗੁਰੂ ਤੇਗ ਬਹਾਦਰ ਸਾਹਿਬ ਸਮੁੱਚੀ ਮਨੁੱਖਤਾ ਤੇ ਆਪਣਾ ਹੱਥ ਰੱਖਣ ਔਰ ਸਾਡੇ ਪੰਜਾਬ ਸੂਬੇ 'ਚ ਚੱਲ ਰਹੇ ਹੜ੍ਹਾਂ ਦੇ ਇਸ ਭਿਅੰਕਰ ਮਾਰ ਤੋਂ ਰਾਹਤ ਦਿਲਾਉਣ।